ਉਨੱਤਰਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਤਹਿਤ ਕਬੱਡੀ ਨੈਸ਼ਨਲ ਸਟਾਈਲ ਵਿੱਚ ਜ਼ਿਲ੍ਹਾ ਫਤਹਿਗੜ੍ਹ ਸਾਹਿਬ ਬਣਿਆ ਚੈਂਪੀਅਨ। ਅੰਮ੍ਰਿਤਸਰ ਸਾਹਿਬ ਦੂਜੇ ਅਤੇ ਜ਼ਿਲ੍ਹਾ ਰੂਪਨਗਰ ਰਿਹਾ ਤੀਸਰੇ ਸਥਾਨ ਤੇ। ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਤੇ ਵਿਧਾਇਕ ਡਾਕਟਰ ਨਛੱਤਰਪਾਲ ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਵਿੱਚ ਕਬੱਡੀ ਨੈਸ਼ਨਲ ਸਟਾਈਲ ਨੱਬੇ ਸਾਲ ਉਮਰ ਵਰਗ ਲੜਕੀਆਂ ਦੀ ਟੂਰਨਾਮੈਂਟ ਅੱਜ ਭੰਗਲ ਕਲਾਂ ਦੇ ਇੰਡੋਰ ਸਟੇਡੀਅਮ ਵਿਖੇ ਸਮਾਪਤ ਹੋਈ, ਜਿਸ ਵਿੱਚ ਜ਼ਿਲ੍ਹਾ ਫਤਹਿਗੜ੍ਹ ਸਾਹਿਬ ਨੇ ਪਹਿਲਾ ਸਥਾਨ ਪ੍ਰਾਪਤ ਕਰਕੇ ਟਰਾਫੀ ਜਿੱਤੀ ਅਤੇ ਚੈਂਪੀਅਨ ਬਣਿਆ। ਇਸੇ ਤਰ੍ਹਾਂ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੂਸਰੇ ਨੰਬਰ ਅਤੇ ਜ਼ਿਲ੍ਹਾ ਰੂਪਨਗਰ ਤੀਸਰੇ ਸਥਾਨ ਤੇ ਰਿਹਾ। ਟੀਮ ਦੇ ਬਾਕੀ ਖਿਡਾਰੀਆਂ ਨੂੰ ਅਸ਼ੀਰਵਾਦ ਦਿੰਦੇ ਹੋਏ ਮੁੱਖ ਮਹਿਮਾਨ ਵੱਲੋਂ ਪਾਏ ਗਏ ਮੈਡਲ। ਇਸ ਮੌਕੇ ਤੇ ਵਿਧਾਇਕ ਅਤੇ ਕੈਬਨਿਟ ਰੈਂਕ ਡਾਕਟਰ ਸੁਖਵਿੰਦਰ ਸੁੱਖੀ ਅਤੇ ਵਿਧਾਇਕ ਡਾਕਟਰ ਨਛੱਤਰਪਾਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਟੂਰਨਾਮੈਂਟ ਦਾ ਕੀਤਾ ਰਸਮੀ ਉਦਘਾਟਨ। ਦੋਨਾਂ ਵਜ਼ੀਰਾਂ ਨੇ ਕਬੱਡੀ ਦੇ ਮੈਚ ਦਾ ਲਿਆ ਆਨੰਦ ਅਤੇ ਖਿਡਾਰੀਆਂ ਨੂੰ ਦਿੱਤਾ ਅਸ਼ੀਰਵਾਦ। ਜੇਤੂ ਖਿਡਾਰੀਆਂ ਨੂੰ ਵੰਡੇ ਗਏ ਇਨਾਮ। ਇਸ ਮੌਕੇ ਤੇ ਉਹਨਾਂ ਨਾਲ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੋਹਣ ਲਾਲ ਟੰਡਾ ਅਤੇ ਸਾਬਕਾ ਸਿੱਖਿਆ ਅਧਿਕਾਰੀ ਅਮਰਜੀਤ ਖਟਕੜ ਰਹੇ ਮੌਜੂਦ। ਇਸ ਮੌਕੇ ਤੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਅਨੀਤਾ ਸ਼ਰਮਾ ਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਲਖਵੀਰ ਸਿੰਘ ਅਤੇ ਮੈਡਮ ਦਵਿੰਦਰ ਕੌਰ ਨੇ ਮੁੱਖ ਮਹਿਮਾਨ ਨੂੰ ਜੀ ਆਇਆਂ ਕਿਹਾ ਤੇ ਸਨਮਾਨ ਚਿੰਨ੍ਹ ਦੇ ਕੇ ਨਿਵਾਜ਼ਿਆ। ਇਸ ਮੌਕੇ ਤੇ ਟੂਰਨਾਮੈਂਟ ਕਮੇਟੀ ਦੇ ਜਨਰਲ ਸਕੱਤਰ ਮੁੱਖ ਅਧਿਆਪਕ ਪਰਵਿੰਦਰ ਸਿੰਘ ਭੰਗਲ, ਸਟੇਟ ਅਵਾਰਡੀ ਅਤੇ ਕਬੱਡੀ ਦੇ ਵੱਖ-ਵੱਖ ਕਨਵੀਨਰ ਅਤੇ ਸਰੀਰਕ ਸਿੱਖਿਆ ਨਾਲ ਸੰਬੰਧਿਤ ਡੀਪੀਏ, ਪੀਟੀਆਈ ਆਦਿ ਸਟਾਫ ਰਿਹਾ ਹਾਜ਼ਰ। ਖਿਡਾਰੀਆਂ ਲਈ ਖਾਣੇ ਅਤੇ ਰਹਿਣ ਲਈ ਕੀਤਾ ਗਿਆ ਸੀ ਸੁਚੱਜਾ ਪ੍ਰਬੰਧ। ਗ੍ਰਾਮ ਪੰਚਾਇਤ ਭੰਗਲ ਕਲਾਂ ਦੇ ਸਰਪੰਚ ਰਣਜੀਤ ਰਾਣਾ ਨੇ ਵਿਧਾਇਕਾ ਨੂੰ ਮੰਗ ਪੱਤਰ ਦਿੱਤਾ, ਜਿਸ ਵਿੱਚ ਮੰਗ ਕੀਤੀ ਕਿ ਜ਼ਿਲ੍ਹਾ ਪੱਧਰੀ ਖੇਡ ਦਫ਼ਤਰ ਨੂੰ ਬਦਲ ਕੇ ਭੰਗਲ ਕਲਾਂ ਦੇ ਇੰਡੋਰ ਸਟੇਡੀਅਮ ਵਿਖੇ ਲਿਆਂਦਾ ਜਾਵੇ। ਇਸ ਮੌਕੇ ਵਿਧਾਇਕਾ ਵੱਲੋਂ ਇੰਡੋਰ ਸਟੇਡੀਅਮ ਦੇ ਕੈਂਪਸ ਵਿੱਚ ਪੌਦੇ ਵੀ ਲਗਾਏ ਗਏ। ਅਖੀਰ ਜ਼ਿਲ੍ਹਾ ਟੂਰਨਾਮੈਂਟ ਕਮੇਟੀ ਨੇ ਜੇਤੂ ਟੀਮਾਂ ਨੂੰ ਵਧਾਈ ਦਿੱਤੀ ਅਤੇ ਸਮੁੱਚੇ ਸਟਾਫ ਦਾ ਸਹਿਯੋਗ ਲਈ ਧੰਨਵਾਦ ਕੀਤਾ। ਜ਼ਿਲ੍ਹਾ ਟੂਰਨਾਮੈਂਟ ਕਮੇਟੀ ਵੱਲੋਂ ਡਿਊਟੀਆਂ ਨਿਭਾਉਣ ਵਾਲੇ ਸਟਾਫ ਨੂੰ ਕੀਤਾ ਸਨਮਾਨਿਤ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂ ਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਖਾਸ ਰਿਪੋਰਟ।
ਕਰੀ ਫੋਟੋ ਕਰੀ ਹਰਪ੍ਰੀਤ ਸਿੰਘ ਫਰੀਦਕੋਟ।
ਇਹਨਾਂ ਚਾਰ ਸਟੇਟ ਸਾਡੇ ਜ਼ਿਲ੍ਹੇ ਨੂੰ ਕਰਾਉਣ ਦਾ ਮੌਕਾ ਮਿਲਿਆ ਹੈ। ਬੈਡਮਿੰਟਨ ਇੰਡੋਰ ਸਟੇਡੀਅਮ ਨਵਾਂਸ਼ਹਿਰ ਵਿਖੇ ਚੱਲ ਰਹੀ ਹੈ। ਇਹਨਾਂ ਸਟੇਟ ਦੇ ਵਿੱਚ ਇਹਨਾਂ ਚਾਰ ਸਟੇਟ ਕਰਵਾਉਣ ਦਾ ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਜੀ ਨਗਰ ਨੂੰ ਮੌਕਾ ਮਿਲਿਆ।
Bonus point to Amritsar Sahib, bonus point to Amritsar.
ਜ਼ਿਲ੍ਹਾ ਸਿੱਖਿਆ ਅਫਸਰ ਸ਼ਹੀਦ ਭਗਤ ਸਿੰਘ ਨਗਰ ਮੈਡਮ ਅਨੀਤਾ ਸ਼ਰਮਾ ਜੀ ਨੂੰ ਕਿ ਉਹ ਆਏ ਹੋਏ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਆਖਣ।
Cabinet rank Punjab ਸਰਕਾਰ, ਐਮਐਲਏ ਹਲਕਾ ਨਗਰ, ਡਾਕਟਰ ਨਛੱਤਰ ਪਾਲ ਜੀ, ਐਮਐਲਏ ਹਲਕਾ ਨਵਾਂਸ਼ਹਿਰ, ਉਹਦੇ ਨਾਲ ਆਏ ਸ਼੍ਰੀ ਜ਼ਿਲ੍ਹਾ ਪ੍ਰਧਾਨ ਐਸਸੀਬੀ। ਅੱਜ ਮੈਂ Punjab State Inter School National Kabaddi Tournament, ਜੋ ਕਿ ਤੇਰਾਂ ਅਕਤੂਬਰ ਨੂੰ ਸਟਾਰਟ ਹੋ ਗਿਆ ਸੀਗਾ, ਤੇ ਅੱਜ ਇਸ ਦੀ ਕਲੋਜ਼ਿੰਗ ਕਮ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਤੇ ਆਪ ਜੀ ਦਾ ਜ਼ਿਲ੍ਹਾ ਟੂਰਨਾਮੈਂਟ ਕਮੇਟੀ ਵੱਲੋਂ ਸਵਾਗਤ ਕਰਦੀ ਹਾਂ।
ਉਣਹੱਤਰਵੀਆਂ ਪੰਜਾਬ ਸਕੂਲ ਖੇਡਾਂ ਕਬੱਡੀ ਦੀਆਂ ਅੰਡਰ ਉੱਨੀ ਲੜਕੀਆਂ ਦੀਆਂ, ਜੋ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਖਿਡਾਰੀ ਆ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅੰਦਰ ਆਏ। ਮੈਂ ਜਿੱਥੇ ਉਹਨਾਂ ਨੂੰ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਵਿੰਦਰ ਸੁੱਖੀ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਉਹ ਅੱਜ ਇਸ ਵਿਸ਼ੇਸ਼ ਤੌਰ ਤੇ ਸਾਡੇ ਨਵਾਂ ਸ਼ਹਿਰ ਹਲਕੇ 'ਚ ਆਏ। ਉਹਨਾਂ ਦੇ ਨਾਲ ਸਤਿਕਾਰਯੋਗ ਡੀਓ ਸ਼੍ਰੀਮਤੀ ਅਨੀਤਾ ਸ਼ਰਮਾ ਜੀ, ਡਿਪਟੀ ਡੀਓ ਲਖਵੀਰ ਜੀ ਔਰ ਜ਼ਿਲ੍ਹਾ ਸਪੋਰਟਸ ਅਫਸਰ ਦਵਿੰਦਰ ਕੌਰ ਜੀ ਔਰ ਸਮੁੱਚੀ ਇਹਨਾਂ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਇਹ ਕੀਤਾ ਔਰ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਔਰ ਬਹੁਤ ਵੱਡੇ ਪ੍ਰਬੰਧ ਕੀਤੇ। ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਧੰਨਵਾਦ।
ਬਾਅਦ ਚ ਗੱਲ ਕਰਨੀ ਹੈ। ਉਣਹੱਤਰਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਜੋ ਅੱਜ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੋਈਆਂ। ਮੈਂ ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਬੱਚੇ ਅੰਡਰ ਉੱਨੀ ਇਹ ਖੇਡਣ ਆਏ ਆ, ਉਹਨਾਂ ਨੂੰ, ਉਹਨਾਂ ਦੇ ਕੋਚਿਸ ਸਾਹਿਬਾਨ ਨੂੰ ਜੀ ਆਇਆਂ ਕਹਿੰਦਾ ਕਿ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ ਤੇ ਇੱਥੇ ਆਏ ਆ। ਔਰ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਸਾਡਾ ਪੰਜਾਬ ਜਿਹੜਾ ਨੱਚਦਾ ਟੱਪਦਾ ਪੰਜਾਬ ਹੈ, ਜੋ ਮਾਹੌਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਅੰਦਰ ਖੇਡਾਂ ਲਈ ਰਚਿਆ, ਉਹਦੇ ਲਈ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਆ। ਸੋ ਅੱਜ ਇਸ ਕਮੇਟੀ ਦੇ ਜੋ ਡਿਸਟ੍ਰਿਕਟ ਟੂਰਨਾਮੈਂਟ ਕਮੇਟੀ ਹੈ, ਜਿਹਦੇ ਪ੍ਰੈਜ਼ੀਡੈਂਟ ਨੇ ਸ਼੍ਰੀਮਤੀ ਅਨੀਤਾ ਸ਼ਰਮਾ ਜੀ, ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਅਹ ਸ਼੍ਰੀ ਲਖਵੀਰ ਜੀ ਜਿਹੜੇ ਡਿਪਟੀ ਡੀਓ ਨੇ, ਔਰ ਮੈਡਮ ਦਵਿੰਦਰ ਕੌਰ ਜੀ ਜਿਹੜੇ ਜਿਹਦੇ ਟੂਰਨਾਮੈਂਟ ਦੇ ਮੈਨੇਜਮੈਂਟ ਦਾ ਕੰਮ ਦੇਖਦੇ ਆ, ਔਰ ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਨੂੰ ਮੈਂ ਵਧਾਈ ਦੇਣੀ ਚਾਹੂੰਗਾ ਕਿ ਉਹਨਾਂ ਨੇ ਇਹ ਬੜਾ ਜਿਹੜਾ ਕਾਮਯਾਬ ਟੂਰਨਾਮੈਂਟ ਕਰਾਇਆ। ਔਰ ਜੋ ਸਰਕਾਰ ਚਾਹੁੰਦੀ ਹੈ, ਜੋ ਸਰਕਾਰ ਚਾਹੁੰਦੀ ਕਿ ਹਰ ਬੱਚਾ ਸਾਡਾ ਖੇਡੇ, ਉਹ ਖੇਡ ਕੇ ਤੰਦਰੁਸਤ ਬਣੇ ਔਰ ਦੇਸ਼ ਦੀ ਤਰੱਕੀ ਲਈ ਆਪਣਾ ਯੋਗਦਾਨ ਪਾਵੇ। ਕਮੇਟੀ ਨੂੰ ਸਾਰੀ ਨੂੰ ਮੈਂ ਵਧਾਈ ਦੇਣਾ, ਉਹਨਾਂ ਬੜਾ ਵਧੀਆ ਕੰਮ ਕੀਤਾ। ਇੱਕ ਵਾਰ ਫਿਰ ਜਿਹੜੇ ਅੱਜ ਜਿੱਤ ਕੇ ਜਾਣਗੇ ਉਹਨਾਂ ਨੂੰ ਲੱਖ ਲੱਖ ਵਧਾਈ, ਔਰ ਜਿਹੜੇ ਅੱਜ ਕਿਸੇ ਕਾਰਨ ਕਰਕੇ ਸੈਕਿੰਡ ਰਹੇ, ਥਰਡ ਰਹੇ, ਉਹਨਾਂ ਲਈ ਅਗਲੇ ਟਾਈਮ ਦੀ ਬੈਸਟ ਵਿਸ਼ੇਸ ਕਿ ਉਹ ਅਗਲੀ ਵਾਰੀ ਆਉਣ, ਉਹ ਵੀ ਜਿੱਤ ਕੇ ਜਾਣ। ਧੰਨਵਾਦ।
ਇੱਕ ਹੋਰ ਦੱਸੋ, ਤਕਰੀਬਨ ਇੱਕ ਸਾਲ ਹੋ ਗਿਆ ਇਸ ਉਦਘਾਟਨ ਹੋਏ ਨੂੰ ਬਿਲਡਿੰਗ ਨੂੰ। ਬਿਲਡਿੰਗ ਦੇ ਉਦਘਾਟਨ ਨੂੰ ਕਰੀਬ ਇੱਕ ਸਾਲ ਹੋ ਗਿਆ। ਪਿੰਡ ਵਾਲਿਆਂ ਦੀ ਮੰਗ ਹੈ ਕਿ ਇੱਥੇ ਦੇ ਕੋਈ ਇੰਸਟ੍ਰਕਟਰ ਜਾਂ ਕੋਚ ਟ੍ਰੇਨਿੰਗ ਲਈ ਬੱਚਿਆਂ ਨੂੰ ਮਿਲੇਗਾ ਜਾਂ ਨਹੀਂ, ਜਾਂ ਕੋਈ ਉਹਦੇ ਬਾਰੇ ਸਰਕਾਰ।
ਮੇਰੇ ਨਾਲ ਐਮਐਲਏ ਡਾਕਟਰ ਨਛੱਤਰ ਪਾਲ ਜੀ ਆਏ ਆ। ਅਸੀਂ ਦੋਨੋਂ ਹੀ, ਕਿਉਂਕਿ ਇਹਨਾਂ ਦਾ ਹਲਕਾ ਆ, ਮੈਂ ਇਹਨਾਂ ਨਾਲ ਜਾ ਕੇ ਅਸੀਂ ਇਹ ਮੰਗ ਆ ਅਸੀਂ ਸਰਕਾਰ ਨੂੰ ਪੇਸ਼ ਰੱਖਾਂਗੇ।
ਉਨੱਤਰਵੀਆਂ ਪੰਜਾਬ ਰਾਜ ਜ਼ਿਲ੍ਹਾ ਸਕੂਲ ਖੇਡਾਂ ਨੈਸ਼ਨਲ ਕਬੱਡੀ ਟੂਰਨਾਮੈਂਟ ਦੇ ਅੱਜ ਲੜਕਿਆਂ ਦੇ ਫਾਈਨਲ ਮੈਚਾਂ ਦੇ ਵਿੱਚ ਮੁੱਖ ਮਹਿਮਾਨ ਬਹੁਤ ਹੀ ਵਿਸ਼ੇਸ਼ ਤੌਰ ਤੇ ਆਪਣੇ ਕੀਮਤੀ ਸਮਾਂ ਕੱਢ ਕੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਕੈਬਨਿਟ ਰੈਂਕ ਪੰਜਾਬ ਸਰਕਾਰ, ਤੇ ਉਹਨਾਂ ਦੇ ਨਾਲ ਵੱਡੇ ਵੀਰ ਡਾਕਟਰ ਨਛੱਤਰਪਾਲ ਜੀ, ਐਮਐਲਏ ਨਵਾਂ ਸ਼ਹਿਰ ਤੋਂ, ਦੋਨੇ ਹੀ ਵਿਸ਼ੇਸ਼ ਤੌਰ ਤੇ ਅੱਜ ਦੇ ਇਸ ਫਾਈਨਲ ਦਿਨ ਦੇ ਟੂਰਨਾਮੈਂਟ ਦੇ ਵਿੱਚ ਸਾਡੇ ਵਿਚਕਾਰ ਪਹੁੰਚੇ ਆ। ਤੇ ਉਹਨਾਂ ਦਾ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸ਼ਹੀਦ ਭਗਤ ਸਿੰਘ ਨਗਰ ਅਤੇ ਸਮੁੱਚੀ ਡੀਟੀਸੀ ਵੱਲੋਂ ਹਾਰਦਿਕ ਜੀ ਆਇਆਂ ਨੂੰ। ਤੇ ਮੈਂ ਇੱਥੇ ਦੱਸਣਾ ਚਾਹੁੰਦਾ ਆ ਕਿ ਟੋਟਲ ਤੇਈ ਜ਼ਿਲ੍ਹਿਆਂ ਦੀਆਂ ਟੀਮਾਂ ਨੇ ਭਾਗ ਲਿਆ ਤੇ ਇਸ ਡੀਟੀਸੀ ਤੇ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਜਿਹੜਾ ਤੇਈ ਟੀਮਾਂ ਦੇ ਜ਼ਿਲ੍ਹਿਆਂ ਦੇ ਰਹਿਣ ਦਾ ਪ੍ਰਬੰਧ, ਸਾਰੇ ਬੱਚਿਆਂ ਦੇ ਖਾਣੇ ਦਾ ਪ੍ਰਬੰਧ, ਕਾਮਨ ਮੈਸ ਜਿਹੜੀ ਆ ਉਹ ਆਪਣੇ ਲੈਵਲ ਤੇ ਅਰੇਂਜ ਕੀਤੀ ਆ। ਤੇ ਨਵਾਂ ਸ਼ਹਿਰ ਦੇ ਜਿਹੜੇ ਲੋਕਲ ਸਕੂਲ ਸੀਗੇ, ਉੱਥੇ ਸਾਰੀਆਂ ਹੀ ਜਿਹੜੀਆਂ ਟੀਮਾਂ ਨੂੰ ਰਿਹਾਇਸ਼ ਦਿੱਤੀ ਗਈ, ਬਕਾਇਦਾ ਬਹੁਤ ਹੀ ਵਧੀਆ ਰਿਹਾਇਸ਼ ਦਿੱਤੀ। ਤੇ ਨਾਲ ਦੀ ਨਾਲ ਉੱਥੋਂ ਇੱਥੇ ਆਉਣ ਨੂੰ ਥੋੜ੍ਹੀ ਜਿਹੀ ਦਿੱਕਤ ਸੀਗੀ, ਉਹਦੇ ਲਈ ਸਾਰੇ ਬੱਚਿਆਂ ਦੀ ਦਿੱਕਤ ਨੂੰ ਦੂਰ ਕਰਦਿਆਂ ਹੋਇਆ ਮਾਨਯੋਗ ਡੀਓ ਮੈਡਮ ਵੱਲੋਂ ਬੱਚਿਆਂ ਦੇ ਲਈ ਬੱਸਾਂ ਦਾ ਪ੍ਰਬੰਧ ਕੀਤਾ ਤੇ ਬੱਸਾਂ ਦੇ ਵਿੱਚ ਹੀ ਜਿਹੜੇ ਬੱਚੇ ਆ ਸਵੇਰ ਨੂੰ ਇੱਥੇ ਆਉਂਦੇ ਆ ਤੇ ਸ਼ਾਮ ਨੂੰ ਜਦੋਂ ਤੱਕ ਟੂਰਨਾਮੈਂਟ ਖਤਮ ਨਹੀਂ ਹੁੰਦਾ, ਬੱਸਾਂ ਦੇ ਵਿੱਚ ਹੀ ਜਿਹੜੇ ਬੱਚੇ ਆ ਆਪਣੀਆਂ ਆਪਣੀਆਂ ਰਿਹਾਇਸ਼ਾਂ ਦੇ ਵਿੱਚ ਉੱਥੇ ਪਹੁੰਚਦੇ ਆ। ਸੋ ਸਮੁੱਚੀ ਡੀਟੀਸੀ ਦਾ, ਇੱਥੇ ਦੇ ਨਗਰ ਨਿਵਾਸੀਆਂ ਦਾ, ਸ- ਅਹ ਨਵਾਂ ਸ਼ਹਿਰ ਦੇ ਜਿੰਨੇ ਵੀ ਪਤਵੰਤੇ ਸੱਜਣ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੋਂ ਵਿਸ਼ੇਸ਼ ਤੌਰ ਤੇ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਜਿੱਥੇ ਸਾਡੇ ਮੁੱਖ ਮਹਿਮਾਨ ਦੋਨਾਂ ਹਲਕਿਆਂ ਦੇ ਐਮਐਲਏ ਸਾਹਿਬਾਨ ਤੇ ਕੈਬਨਿਟ ਮੰਤਰੀ ਸਾਹਿਬ ਪਹੁੰਚੇ ਆ, ਉਹਨਾਂ ਦੇ ਨਾਲ ਸਾਡੇ ਢਾਂਡਾ ਸਾਹਿਬ ਜੀ, ਪ੍ਰਧਾਨ ਐਸਸੀ ਵਿੰਗ ਨਵਾਂ ਸ਼ਹਿਰ, ਤੇ ਸਾਡੇ ਸਾਬਕਾ ਡਿਪਟੀ ਡੀਓ ਅਮਰਜੀਤ ਸਿੰਘ ਖਟਕੜ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਤਾਂ ਉਹਨਾਂ ਦਾ ਵੀ ਮੈਂ ਅੱਜ ਇੱਥੇ ਪਹੁੰਚਣ ਤੇ ਇਨਾਮ ਵੰਡ ਸਮਾਰੋਹ ਤੇ ਧੰਨਵਾਦ ਕਰਦਾ ਜੀ। ਧੰਨਵਾਦ ਜੀ।
ਕਿੰਨੇ ਦਿਨ ਚੱਲਣਗੇ ਜੀ ਕਬੱਡੀ ਦੇ ਮੈਚ?
ਤੋਂ ਕਬੱਡੀ ਦੇ ਜਿਹੜੇ ਸਾਡੇ ਟੋਟਲ ਇੱਥੇ ਚਾਰ ਦਿਨ ਟੂਰਨਾਮੈਂਟ ਚੱਲਿਆ ਜੀ। ਇਸ ਤੋਂ ਪਹਿਲਾਂ ਲੜਕੀਆਂ ਦੇ ਟੂਰਨਾਮੈਂਟ ਅੰਡਰ ਉੱਨੀ ਦੇ ਹੋ ਕੇ ਹਟੇ ਆ। ਉਹਦਾ ਜਿਹੜਾ ਇਨਾਮ ਵੰਡ ਵਾ, ਸਾਡੇ ਬਹੁਤ ਹੀ ਮਾਨਯੋਗ ਮੈਡਮ ਸੰਤੋਸ਼ ਕਟਾਰੀਆ, ਹਲਕਾ ਬਲਾਚੌਰ, ਉਹਨਾਂ ਵੱਲੋਂ ਕੀਤਾ ਗਿਆ ਸੀ। ਸੋ ਅੱਜ ਲੜਕਿਆਂ ਦਾ ਦੂਜਾ ਦਿਨ ਵਾ ਜੀ। ਤੋਂ ਪਹਿਲ ਲੀਗ ਦੇ ਮੈਚ ਸੀਗੇ। ਕੱਲ ਸਵੇਰ ਦੇ ਸਾਢੇ ਅੱਠ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਤੱਕ ਟੋਟਲ ਚੌਂਤੀ ਮੈਚ ਕਰਾਏ ਗਏ ਲੀਗ ਦੇ। ਲੀਗ ਖਤਮ ਹੋਣ ਤੋਂ ਬਾਅਦ ਅੱਜ ਦੂਜੇ ਦਿਨ ਜਿਹੜਾ ਨਾਕਆਊਟ ਦਾ ਟੂਰਨਾਮੈਂਟ ਸੀਗਾ, ਤੋਂ ਅੱਜ ਨਾਕਆਊਟ ਟੂਰਨਾਮੈਂਟ ਦੇ ਵਿੱਚ ਟੋਟਲ ਬਾਰਾਂ ਟੀਮਾਂ ਨੇ ਭਾਗ ਲਿਆ। ਤੋਂ ਅੱਜ ਦੇ ਮੁੱਖ ਮਹਿਮਾਨ ਜੀ ਦੇ ਸਾਹਮਣੇ ਤੀਜੀ ਤੇ ਚੌਥੀ ਪੋਜੀਸ਼ਨ, ਪਹਿਲੀ ਤੇ ਦੂਜੀ ਪੋਜੀਸ਼ਨ ਦੇ ਜਿਹੜੇ ਮੈਚ ਚੱਲ ਰਹੇ ਆ, ਜਿਹੜੀਆਂ ਟੀਮਾਂ ਪੋਜੀਸ਼ਨਾਂ ਪ੍ਰਾਪਤ ਕਰਨਗੀਆਂ, ਅੱਜ ਦੇ ਮੋ ਦੋਨੇ ਮੁੱਖ ਮਹਿਮਾਨ ਜੀ ਵੱਲੋਂ ਬੱਚਿਆਂ ਨੂੰ ਜਿਹੜੀਆਂ ਮੋਮੈਂਟੋ ਦਿੱਤੇ ਜਾਣਗੇ, ਟਰੋਫੀ ਦਿੱਤੇ ਜਾਣਗੀਆਂ। ਤੋਂ ਮੈਂ ਫਿਰ ਇੱਕ ਵਾਰ ਸਮੁੱਚੀ ਲੀਡਰਸ਼ਿਪ ਦਾ, ਸਾਡੇ ਦੋਨੇ ਵੱਡੇ ਵੀਰ ਸਾਹਿਬਾਨ ਦਾ, ਜਿੰਨੇ ਵੀ ਉਹਨਾਂ ਦੇ ਨਾਲ ਸਾਡੇ ਪਤਵੰਤੇ ਸੱਜਣ ਆਏ ਆ, ਸਾਰਿਆਂ ਦਾ ਸਮੁੱਚੀ ਡੀਟੀਸੀ ਵੱਲੋਂ, ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਧੰਨਵਾਦ ਕਰਦਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।